ਸਰਦੀਆਂ ਦੀ ਰੁੱਤ ਵਿੱਚ ਤੁਸੀਂ ਆਪਣੇ ਮੁਰਗੇ ਮੁਰਗੀਆਂ ਨੂੰ ਜਿਹੜੀ ਫੀਡ ਪਾਉਂਦੇ ਹੋ, ਉਹਦੇ ਨਾਲ ਨਾਲ ਕੀ ਕੁਝ ਹੋਰ ਐਡ ਕਰ ਸਕਦੇ ਹੋਗੇ ਜਿਹਦੇ ਨਾਲ ਆਪਣੀਆਂ ਜਿਹੜੀਆਂ ਮੁਰਗੀਆਂ ਨੇ ਆਂਡੇ ਵੀ ਜ਼ਿਆਦਾ ਗਿਣਤੀ 'ਚ ਦੇਣ ਤੇ ਗਰੋਥ ਵੀ ਸੋਹਣੀ ਕਰਨ। ਇਸ ਵਿਸ਼ੇ 'ਤੇ ਆਪਾਂ ਅੱਜ ਦੀ ਤੁਹਾਡੇ ਨਾਲ ਦੋਸਤੋ ਵੀਡੀਓ ਸਾਂਝੀ ਕਰਨ ਜਾ ਰਹੇ ਹਾਂਗੇ। ਇਸ ਵਿਸ਼ੇ 'ਤੇ ਅੱਜ ਤੁਹਾਨੂੰ ਆਪਾਂ ਪ੍ਰੋਪਰ ਸਮਝਾਵਾਂਗੇ ਕਿ ਜਿਹੜੀ ਗਰਮੀਆਂ ਦੀ ਫੀਡ ਨਾਲ ਆਪਾਂ ਕੀ ਕੀ ਕੁਛ ਐਡ ਕਰਦੇ ਹੁੰਦੇ ਹਾਂ ਤੇ ਸਰਦੀਆਂ ਦੀ ਫੀਡ ਨਾਲ ਆਪਾਂ ਕੀ ਕੁਛ ਇਹਨਾਂ ਨੂੰ ਜਿਹੜਾ ਦੇ ਸਕਦੇ ਆਂਗੇ। ਇਸ ਵੀਡੀਓ 'ਚ ਆਪਾਂ ਤੁਹਾਨੂੰ ਪ੍ਰੋਪਰ ਦੱਸਾਂਗੇ। ਸੋ ਵੀਡੀਓ ਦੇ ਅੰਤ ਤੱਕ ਬਣੇ ਰਹੋ ਤਾਂ ਜੋ ਤੁਹਾਨੂੰ ਪ੍ਰੋਪਰ ਜਿਹੜੀ ਗੱਲਬਾਤ ਉਹ ਸਮਝ ਆ ਸਕੇ। ਤੇ ਜੇਕਰ ਵੀਡੀਓ ਵਧੀਆ ਲੱਗੂ ਤਾਂ ਲਾਸਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਜਿਓ ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਵੀ ਦਬਾ ਦਿਓ ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਹੁਣ ਦੋਸਤੋ ਆਪਾਂ ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਂਦੇ ਤੇ ਆਪਾਂ ਵੀਡੀਓ ਦੀ ਸ਼ੁਰੂਆਤ ਕਰਦੇ ਆਂਗੇ। ਜਿਸ ਤਰ੍ਹਾਂ ਦੋਸਤੋ ਤੁਸੀਂ ਸਾਰੇ ਜਾਣਦੇ ਹੋ ਕਿ ਜਿਹੜੀ ਗਰਮੀਆਂ ਦੀ ਖੁਰਾਕ ਆ ਇਹਨਾਂ ਦੀ, ਉਹ ਅਲੱਗ ਹੁੰਦੀ ਆ, ਪਰ ਜਦੋਂ ਵੀ ਸਰਦੀਆਂ ਸਟਾਰਟ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ, ਜਿਵੇਂ ਕਿ ਹੁਣ ਤੁਸੀਂ ਜਾਣਦੇ ਹੋ ਅਗਸਤ ਮਹੀਨਾ ਅੱਧਾ ਹੋ ਚੁੱਕਿਆ, ਹੁਣ ਤਕਰੀਬਨ ਜਦੋਂ ਬਾਰਿਸ਼ ਹੁੰਦੀ ਆ ਉਦੋਂ ਮੌਸਮ ਠੰਡਾ ਹੋਣ ਲੱਗ ਗਿਆ। ਇੱਦੋਂ ਬਾਅਦ ਹੌਲੀ ਹੌਲੀ ਮੌਸਮ ਜਿਹੜਾ ਹੁਣ ਠੰਡਾ ਹੁੰਦਾ ਜਾਊਗਾ। ਹੁਣ ਆਪਾਂ ਨੂੰ ਗਰਮੀਆਂ ਦੀਆਂ ਆਈਟਮਾਂ ਛੱਡ ਕੇ ਇਹਨਾਂ ਨੂੰ ਥੋੜ੍ਹੀਆਂ ਥੋੜ੍ਹੀਆਂ ਆਪਾਂ ਸਰਦੀਆਂ ਦੀਆਂ ਜਿਹੜੀਆਂ ਆਈਟਮਾਂ ਐਡ ਕਰਨੀਆਂ ਨੇ, ਜਿਹੜੀ ਆਪਾਂ ਫੀਡ ਪਾਉਣੀ ਆ ਉਹਦੇ ਨਾਲ ਨਾਲ। ਉਹੀ ਆਪਾਂ ਜਿਹੜੀ ਹੁਣ ਗੱਲਬਾਤ ਕਰਾਂਗੇ ਉਸ ਵਿਸ਼ੇ ਦੀ, ਕੀ ਕੀ ਕੁਛ ਆਪਾਂ ਜਿਹੜੀ ਐਡ ਕਰ ਸਕਦੇ ਆਂਗੇ। ਦੋ ਚਾਰ ਇੱਦਾਂ ਦੀ ਆਪਾਂ ਗਰਮ ਚੀਜ਼ਾਂ ਤੁਹਾਨੂੰ ਦੱਸਾਂਗੇ ਜਿਹਦੇ ਨਾਲ ਆਂਡੇ ਦੀ ਜਿਹੜੀ ਗਿਣਤੀ ਵੀ ਬਹੁਤ ਜ਼ਿਆਦਾ ਵਧੂਗੀ ਤੇ ਮੁਰਗੀਆਂ ਦੀ ਗਰੋਥ ਵੀ ਵਧੀਆ ਹੋਊ ਤੇ ਠੰਡ ਤੋਂ ਵੀ ਬਚੀਆਂ ਰਹਿਣਗੀਆਂ। ਸੋ ਸਭ ਤੋਂ ਪਹਿਲਾਂ ਆ ਗਿਆ ਦੋਸਤੋ ਪਿਆਜ਼। ਜਿਹੜੇ ਆਪਣੇ ਘਰਾਂ 'ਚ ਗਲੇ ਸੜੇ ਪਿਆਜ਼ਾਂ ਦੀ ਰਹਿੰਦ ਖੂੰਹਦ ਹੁੰਦੀ ਆ, ਉਹ ਇਹਨਾਂ ਨੂੰ ਆਪਾਂ ਕੱਟ ਕੇ ਪਾ ਸਕਦੇ ਆਂਗੇ। ਪਿਆਜ਼ ਇਹਨਾਂ ਲਈ ਸਰਦੀਆਂ 'ਚ ਬਹੁਤ ਹੀ ਜ਼ਿਆਦਾ ਲਾਭਦਾਇਕ ਹੁੰਦੇ ਨੇਗੇ, ਕਿਉਂਕਿ ਤੁਸੀਂ ਸਾਰੇ ਜਾਣਦੇ ਹੋ ਕਿ ਜਿਹੜਾ ਪਿਆਜ਼ ਹੁੰਦਾ, ਪਿਆਜ਼ ਗਰਮ ਹੁੰਦਾ ਗਾ। ਪਿਆਜ਼ ਗਰਮ ਦੇ ਹੋਣ ਦੇ ਨਾਲ ਨਾਲ ਵੀ ਉਹਦੇ 'ਚ ਤੱਤ ਵੀ ਬਹੁਤ ਸਾਰੇ ਹੁੰਦੇ ਨੇ। ਜਦੋਂ ਆਪਣੇ ਘਰਾਂ 'ਚ ਪਿਆਜ਼ ਦੀ ਰਹਿੰਦ ਖੂੰਹਦ ਹੁੰਦੀ ਹੈਗੀ, ਜਾਂ ਫਿਰ ਆਪਾਂ ਪਿਆਜ਼ ਵੈਸੇ ਵੀ ਜੇਕਰ ਆਪਾਂ ਘਰੇ ਉਗਾਉਂਦੇ ਆਂਗੇ, ਤਾਂ ਆਪਾਂ 2-4 ਦਿਨਾਂ ਬਾਅਦ ਇਹਨਾਂ ਨੂੰ ਪਿਆਜ਼ ਜਿਹੜਾ ਉਹ ਕੱਟ ਕੇ ਦੇ ਸਕਦੇ ਆਂਗੇ। ਪਿਆਜ਼ ਦੇ ਮੁਰਗੀਆਂ 'ਚ ਬਹੁਤ ਜ਼ਿਆਦਾ ਜਿਹੜੇ ਫਾਇਦੇ ਹੁੰਦੇ ਨੇਗੇ। ਸੋ ਪਹਿਲੇ ਨੰਬਰ 'ਤੇ ਤਾਂ ਹੋ ਗਿਆ ਪਿਆਜ਼। ਦੂਸਰੇ ਨੰਬਰ 'ਤੇ ਦੋਸਤੋ ਤੁਸੀਂ ਇਹਨਾਂ ਨੂੰ ਪਾਉਣਾ ਲਸਣ। ਕਈ ਵੀਰ ਕਹਿੰਦੇ ਨੇ ਕਿ ਲਸਣ ਮਹਿੰਗਾ ਗਾ। ਆਪਾਂ ਲਸਣ ਇੰਨੀ ਕੁਆਂਟਿਟੀ 'ਚ ਨਹੀਂ ਪਾਉਣਾ ਕਿ ਆਪਾਂ ਨੂੰ ਮਹਿੰਗਾ ਜਾਂ ਸਸਤਾ ਫੀਲ ਹੋਵੇ, ਉਹ ਸਿਰਫ ਆਪਾਂ ਨੇ ਥੋੜ੍ਹਾ ਥੋੜ੍ਹਾ ਹੀ ਦੇਣਾ ਗਾ ਇਹਨਾਂ ਨੂੰ। ਜਿਸ ਤਰ੍ਹਾਂ ਹੁਣ ਹੌਲੀ ਹੌਲੀ ਸਰਦੀਆਂ ਦੀ ਜਿਹੜੀ ਰੁੱਤ ਆਉਂਦੀ ਜਾ ਰਹੀ ਆ, ਮਹੀਨੇ ਡੇਢ ਮਹੀਨੇ ਤੱਕ ਵਧੀਆ ਠੰਡ ਹੋਣ ਲੱਗ ਜੂਗੀ। ਸੋ ਹੁਣ ਜਿਹੜੀ ਰੁੱਤ ਆ ਗਈ, ਇਹ 'ਚ ਤੁਸੀਂ ਨੇ ਤਕਰੀਬਨ ਹਫ਼ਤੇ 'ਚ ਇੱਕ ਵਾਰ ਜਿਹੜਾ ਲਸਣ ਪਾਉਣਾ ਹੀ ਪਾਉਣਾ ਗਾ। ਉਹ ਤੁਸੀਂ ਕੱਟ ਕੇ ਪਾ ਸਕਦੇ ਹੋਗੇ। ਜੇ ਤੁਹਾਡੀਆਂ ਮੁਰਗੀਆਂ ਸਾਬਤਾ ਖਾਂਦੀਆਂ ਨੇ ਤਾਂ ਸਾਬਤਾ ਵੀ ਪਾ ਸਕਦੇ ਹੋ, ਪਰ ਜੇਕਰ ਤੁਸੀਂ ਕੱਟ ਕੇ ਪਾਓਗੇ ਚੰਗੀ ਤਰ੍ਹਾਂ ਤਾਂ ਇਹ ਪ੍ਰੋਪਰ ਖਾ ਲੈਂਦੀਆਂ ਨੇਗੀਆਂ।
ਜਿਹੜਾ ਲਸਣ ਆ ਦੋਸਤੋ, ਲਸਣ ਇੱਦਾਂ ਦੀ ਆਈਟਮ ਆ ਗਈ, ਜਿਸ ਤਰ੍ਹਾਂ ਲਸਣ ਮਨੁੱਖੀ ਸਰੀਰ ਨੂੰ ਬਹੁਤ ਹੀ ਲਾਭਦਾਇਕ ਹੁੰਦਾ ਗਾ, ਉਸੇ ਤਰ੍ਹਾਂ ਜਿਹੜਾ ਜਾਨਵਰਾਂ ਨੂੰ ਵੀ ਬਹੁਤ ਹੀ ਲਾਹੇਵੰਦ ਹੁੰਦਾ, ਕਿਉਂਕਿ ਜਿਹੜਾ ਲਸਣ ਹੈਗਾ ਉਹ ਮੁਰਗੀਆਂ ਨੂੰ ਆਂਡੇ ਵਧੇਰੇ ਸਮਤਾ 'ਚ ਦੇਣ 'ਚ ਹੈਲਪ ਕਰਦਾ ਗਾ। ਮੁਰਗੀਆਂ ਆਂਡੇ ਬਹੁਤ ਜ਼ਿਆਦਾ ਲਸਣ ਨਾਲ ਦਿੰਦੀਆਂ ਨੇ। ਤੁਸੀਂ ਪਹਿਲਾਂ ਵੀ ਸੁਣਿਆ ਹੋਊ, ਆਪਣੀ ਵੀਡੀਓ 'ਚ ਆਪਾਂ ਤੁਹਾਨੂੰ ਦੱਸਿਆ ਹੋਏਗਾ, ਪਰ ਹੁਣ ਬਹੁਤ ਸਾਰੇ ਵੀਰ ਆਪਣੇ ਆਡੀਅੰਸ, ਆਪਣੇ ਸਬਸਕ੍ਰਾਈਬਰ, ਬਹੁਤ ਸਾਰੇ ਵੀਰ ਉਹ ਨਵੇਂ ਜੁੜ ਚੁੱਕੇ ਨੇਗੇ, ਉਹ ਪੁਰਾਣੀਆਂ ਵੀਡੀਓ ਕੋਈ ਨਹੀਂ ਦੇਖਦੇ। ਸੋ ਦੋ ਆਈਟਮਾਂ ਤਾਂ ਇਹ ਹੋ ਗਈਆਂ। ਹੁਣ ਅੱਗੇ ਜੇਕਰ ਆਪਾਂ ਗੱਲਬਾਤ ਕਰੀਏ, ਹੁਣ ਜਿਸ ਤਰ੍ਹਾਂ ਆਪਾਂ ਪਹਿਲਾਂ ਹਰੀਆਂ ਸਬਜ਼ੀਆਂ ਵਗੈਰਾ ਦੇ ਦਿੰਦੇ ਸੀ ਇਹਨਾਂ ਨੂੰ, ਉਹ ਹੁਣ ਹੌਲੀ ਹੌਲੀ ਆਪਾਂ ਨੇ ਘਟਾਉਂਦੇ ਜਾਣਾ ਗਾ, ਕਿਉਂਕਿ ਜਦੋਂ ਸਰਦੀ ਹੋਊਗੀ ਉਦੋਂ ਜਿਹੜਾ ਸਬਜ਼ੀਆਂ 'ਚ ਪਾਣੀ ਦੀ ਮਾਤਰਾ ਕਾਫੀ ਜ਼ਿਆਦਾ ਹੁੰਦੀ ਹੈਗੀ। ਜਦੋਂ ਆਪਾਂ ਸਬਜ਼ੀਆਂ ਦਿੰਦੇ ਹਾਂ ਤਾਂ ਥੋੜ੍ਹੀ ਬਹੁਤੀ ਇਹਨਾਂ ਨੂੰ ਦਿੱਕਤ ਆ ਸਕਦੀ ਆ। ਸੋ ਜਦੋਂ ਧੁੱਪ ਹੁੰਦੀ ਹੈ, ਦੁਪਹਿਰ ਦਾ ਸਮਾਂ ਹੁੰਦਾ, ਉਦੋਂ ਤੁਸੀਂ ਸਬਜ਼ੀਆਂ ਦੇ ਵੀ ਸਕਦੇ ਹੋਗੇ, ਆਪਾਂ ਮਨ੍ਹਾ ਵੀ ਨਹੀਂ ਕਰਦੇ। ਪਰ ਜਿਹੜਾ ਹੁਣ ਫੀਡ ਦਾ ਇਹਨਾਂ ਨੂੰ ਤੁਸੀਂ ਫੀਡ ਦੇਣੀ ਆ, ਉਹ ਪ੍ਰੋਪਰ ਫੀਡ ਦੇਣੀ ਹੈਗੀ। ਜਦੋਂ ਆਪਾਂ ਪ੍ਰੋਪਰ ਫੀਡ ਇਹਨਾਂ ਨੂੰ ਨਹੀਂ ਦਿੰਦੇ ਤਾਂ ਇਹਨਾਂ ਦੀ ਗਰੋਥ ਰੁਕ ਜਾਂਦੀ ਆ। ਸੋ ਜਦੋਂ ਆਪਾਂ ਇਹਨਾਂ ਨੂੰ ਪ੍ਰੋਪਰ ਫੀਡ ਦੇਵਾਂਗੇ ਤਾਂ ਇਹਨਾਂ ਦੀ ਗਰੋਥ ਜਿਹੜੀ ਬਹੁਤ ਜ਼ਿਆਦਾ ਸੋਹਣੀ ਹੋਊਗੀ। ਸੋ ਆਪਾਂ ਨੇ ਫੀਡ ਵੀ ਪ੍ਰੋਪਰ ਦੇਣੀ ਆ ਅਤੇ ਨਾਲ ਨਾਲ ਜਿਹੜਾ ਲਸਣ ਅਤੇ ਪਿਆਜ਼ ਵੀ ਇਹਨਾਂ ਨੂੰ ਆਪਾਂ ਨੇ ਦੇਣਾ ਗਾ। ਸੋ ਜਦੋਂ ਮੌਸਮ ਹੁਣ ਠੰਡਾ ਹੋਣ ਲੱਗ ਗਿਆ, ਉਦੋਂ ਤੁਸੀਂ ਪਾਣੀ ਕਿਵੇਂ ਦੇਣਾ ਗਾ? ਹੁਣ ਆਪਾਂ ਪਾਣੀ ਜਦੋਂ ਪਹਿਲਾਂ ਦਿੰਦੇ ਸੀ ਦੋਸਤੋ, ਆਪਾਂ ਟੈਂਕੀ ਵਾਲਾ ਦੇ ਦਿੰਦੇ ਸੀ ਪਾਣੀ, ਹੈ ਨਾ, ਜਾਂ ਫਿਰ ਜਿਹੜਾ ਗਰਮੀਆਂ 'ਚ ਠੰਡਾ ਪਾਣੀ ਵੀ ਦੇ ਦੇ ਦਿੰਦੇ ਸੀਗੇ। ਪਰ ਹੁਣ ਜਿਉਂ-ਜਿਉਂ ਮੌਸਮ ਬਦਲੂਗਾ ਦੋਸਤੋ, ਆਪਾਂ ਨੇ ਰਾਤ ਨੂੰ ਨਹੀਂ ਪਾਣੀ ਦੇਣਾ ਹੈਗਾ ਇਹਨਾਂ ਨੂੰ। ਕਹਿਣ ਤੋਂ ਭਾਵ ਆਪਾਂ ਨੇ ਰਾਤ ਨੂੰ ਇਹਨਾਂ ਦਾ ਪਾਣੀ ਚੱਕ ਲੈਣਾ ਗਾ। ਰਾਤ ਨੂੰ ਮੌਸਮ ਹੁਣ ਠੰਡਾ ਹੋਣ ਲੱਗ ਗਿਆ, ਜਦੋਂ ਆਪਾਂ ਰਾਤ ਨੂੰ ਪਾਣੀ ਰੱਖਾਂਗੇ ਇਹਨਾਂ ਦੇ ਖੁੱਡੇ ਜਾਂ ਸੈਟਅਪ 'ਚ ਤਾਂ ਇਹ ਪਾਣੀ ਪੀਣਗੇ। ਰਾਤ ਨੂੰ ਪਾਣੀ ਜ਼ਿਆਦਾ ਠੰਡਾ ਹੋ ਜਾਂਦਾ ਅਤੇ ਪਾਣੀ ਠੰਡੇ ਹੋਣ ਦੇ ਕਾਰਨ ਇਹ ਜਦੋਂ ਪੀਂਦੇ ਨੇ ਤਾਂ ਇਹਨਾਂ ਨੂੰ ਕੋਈ ਨਾ ਕੋਈ ਖਾਂਸੀ, ਜ਼ੁਕਾਮ ਜਾਂ ਫਿਰ ਗਲੇ 'ਚੋਂ ਖਰ ਖਰ ਦੀ ਆਵਾਜ਼ ਆਉਂਦੀ ਆ, ਉਹ ਵੀ ਆਉਣ ਲੱਗ ਜਾਂਦੀ ਹੈਗੀ। ਉਹਦੇ ਨਾਲ ਜਾਨਵਰ ਆਪਣੇ ਬਿਮਾਰ ਹੋਣ ਲੱਗ ਜਾਂਦੇ ਨੇ। ਸੋ ਹੁਣ ਜਿਹੜਾ ਮੌਸਮ ਚੱਲ ਰਿਹਾ, ਤੁਸੀਂ ਰਾਤ ਨੂੰ ਜਿਹੜਾ ਇਹਨਾਂ ਦੇ ਖੁੱਡਿਆਂ 'ਚੋਂ ਪਾਣੀ ਚੱਕ ਦਿਆ ਕਰੋ। ਹੁਣ ਜ਼ਿਆਦਾ ਇਹਨਾਂ ਨੂੰ ਪਾਣੀ ਦੀ ਜ਼ਰੂਰਤ ਨਹੀਂ, ਕਿਉਂਕਿ ਤੁਸੀਂ ਜਾਣਦੇ ਹੋ ਕੱਲ੍ਹ ਪਰਸੋਂ ਦੇ ਮੀਂਹ ਵੀ ਪਈ ਜਾਂਦੇ ਨੇਗੇ, ਅਤੇ ਜਦੋਂ ਆਪਾਂ ਰਾਤ ਨੂੰ ਪਾਣੀ ਰੱਖਾਂਗੇ ਉਹ ਦਿੱਕਤ ਹੀ ਕਰੂਗਾ। ਸੋ ਜਿਹੜਾ ਹੁਣ ਪਾਣੀ ਆ ਉਹ ਰੱਖਣਾ ਬਿਲਕੁਲ ਹੀ ਤੁਸੀਂ ਜਿਹੜਾ ਬੰਦ ਕਰ ਦਿਓ। ਜਦੋਂ ਤੁਸੀਂ ਇਹਨਾਂ ਨੂੰ ਪਾਣੀ ਦੇਣਾ ਗਾ ਉਦੋਂ ਤਾਜ਼ਾ ਪਾਣੀ ਦੇਣਾ, ਟੈਂਕੀ ਦਾ ਨਹੀਂ ਦੇਣਾ। ਟੈਂਕੀ ਦਾ ਤਾਂ ਨਹੀਂ ਦੇਣਾ, ਟੈਂਕੀ ਦਾ ਪਾਣੀ ਦੋਸਤੋ ਠੰਡਾ ਹੁੰਦਾ ਗਾ। ਠੰਡਾ ਹੋਣ ਦੇ ਕਾਰਨ ਜਦੋਂ ਇਹ ਪੀਂਦੇ ਨੇ ਤਾਂ ਇਹਨਾਂ ਨੂੰ ਖਾਂਸੀ ਵਗੈਰਾ ਲਾ ਲਓ ਅਤੇ ਗਲੇ 'ਚੋਂ ਖਰ ਖਰ ਦੀ ਆਵਾਜ਼, ਕੁਛ ਵੀ ਜਿਹੜਾ ਇੱਦਾਂ ਦਾ ਉਹ ਇਹਨਾਂ ਨੂੰ ਦਿੱਕਤ ਆ ਜਾਂਦੀ ਹੈ, ਉਹ ਤੋਂ ਜਿਹੜੀ ਬਿਮਾਰੀ ਵੱਧ ਜਾਂਦੀ ਹੈ। ਸੋ ਹੁਣ ਜਿਹੜਾ ਪਾਣੀ ਤੁਸੀਂ ਦੇਣਾ, ਪਾਣੀ ਵੀ ਕਹਿਣ ਤੋਂ ਭਾਵ ਤਾਜ਼ਾ ਦੇਣਾ, ਜ਼ਿਆਦਾ ਠੰਡਾ ਨਾ ਪਾਣੀ ਹੋਵੇ। ਸੋ ਹੁਣ ਇਹ ਚੀਜ਼ਾਂ ਦੀ ਆਪਾਂ ਨੂੰ ਧਿਆਨ ਰੱਖਣਾ ਪਊਗਾ ਮੌਸਮ ਦੇ ਚੇਂਜ ਹੋਣ ਨਾਲ। ਅਤੇ ਹੌਲੀ ਹੌਲੀ ਚਲੋ ਹਾਲੇ ਤਾਂ ਇਹ ਚੀਜ਼ ਦੀ ਲੋੜ ਨਹੀਂ, ਜਿਹੜੇ ਆਪਣੇ ਖੁੱਡੇ ਹੁੰਦੇ ਨੇ, ਆਪਣੇ ਸੈਟਅਪ ਹੁੰਦੇ ਨੇ, ਜਿਸ ਤਰ੍ਹਾਂ ਆਪਣਾ ਤੁਸੀਂ ਸੈਟਅਪ ਦੇਖ ਸਕਦੇ ਹੋ, ਇਹ ਜਿਹੜੇ ਆਪਾਂ ਨੇ ਜਾਲੀਆਂ ਲਾਈਆਂ ਨੇ, ਇਹ ਆਪਾਂ ਹੌਲੀ ਹੌਲੀ ਹੁਣ ਢੱਕਣ ਲੱਗ ਜਾਂਗੇ ਜਾਲੀਆਂ ਨੂੰ, ਕਿਉਂਕਿ ਰਾਤ ਨੂੰ ਜਿਹੜੀ ਹਵਾ ਚੱਲਦੀ ਆ ਉਹ ਹਵਾ ਨਾਲ ਵੀ ਇਹਨਾਂ 'ਤੇ ਮਾਰ ਪੈ ਜਾਂਦੀ ਹੈਗੀ। ਜਿਹੜੀ ਇਹਨਾਂ ਦੀਆਂ ਖੁੱਡੇ ਨੇ, ਸੈਟਅਪ ਨੇ, ਉਹ ਪ੍ਰੋਪਰ ਆਪਾਂ ਢੱਕਿਆ ਕਰਾਂਗੇ। ਸੋ ਇੱਦਾਂ ਦੀਆਂ ਤੁਸੀਂ ਹੁਣ ਹੌਲੀ ਹੌਲੀ ਜਿਹੜੇ ਬਦਲਾਵ ਕਰਦੇ ਰਹੋ, ਕਿਉਂਕਿ ਆਪਾਂ ਨੂੰ ਆਦਤ ਪਈ ਹੁੰਦੀ ਹੈ ਗਰਮੀਆਂ ਦੇ ਹਿਸਾਬ ਨਾਲ ਦੋਸਤੋ, ਆਪਾਂ ਗਰਮੀਆਂ ਦੇ ਹਿਸਾਬ ਨਾਲ ਚੱਲਦੇ ਹਾਂ, ਪਰ ਹੁਣ ਜਿਹੜਾ ਮੌਸਮ ਉਹ ਚੇਂਜ ਹੋਣ ਲੱਗ ਗਿਆ, ਹੁਣ ਆਪਾਂ ਨੂੰ ਵੀ ਥੋੜ੍ਹਾ ਥੋੜ੍ਹਾ ਚੇਂਜ ਲੱਗਦਾ, ਰਾਤ ਨੂੰ ਏਸੀ 'ਚ ਠੰਡ ਜ਼ਿਆਦਾ ਲੱਗਣ ਲੱਗ ਜਾਂਦੀ ਹੈ। ਸੋ ਇਸ ਲਈ ਆਪਾਂ ਇਹ ਵੀਡੀਓ ਬਣਾਈ ਹੈਗੀ। ਸੋ ਆਪਣੇ ਜਾਨਵਰਾਂ ਦਾ ਰੱਖੋ ਖਿਆਲ, ਇਹ ਬਦਲਦੇ ਮੌਸਮ 'ਚ ਜਾਨਵਰ ਬਿਮਾਰ ਕਾਫੀ ਜ਼ਿਆਦਾ ਹੋ ਜਾਂਦੇ ਨੇ, ਸੋ ਇਹ ਗੱਲਾਂ ਦਾ ਆਪਾਂ ਨੂੰ ਧਿਆਨ ਰੱਖਣਾ ਪਊਗਾ। ਸੋ ਇੱਦਾਂ ਦੀਆਂ ਵੀਡੀਓ ਦੇਖਣ ਲਈ ਦੋਸਤੋ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਆਪਾਂ ਵਧੀਆ ਵਧੀਆ ਤੁਹਾਡੇ ਲਈ ਵੀਡੀਓ ਬਣਾਉਂਦੇ ਰਹਿਣੇ ਆਂਗੇ। ਜੇਕਰ ਕਿਸੇ ਵੀ ਵਿਸ਼ੇ 'ਤੇ ਵੀਡੀਓ ਚਾਹੀਦੀ ਹੁੰਦੀ ਹੈਗੀ ਤਾਂ ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰਕੇ ਆਪਾਂ ਤੋਂ ਕਿਸੇ ਵੀ ਵਿਸ਼ੇ 'ਤੇ ਜਿਹੜਾ ਵੀਡੀਓ ਬਣਵਾ ਸਕਦੇ ਹੋਗੇ, ਆਪਾਂ ਤੁਹਾਡੇ ਲਈ ਹਰ ਟਾਈਮ ਹਾਜ਼ਰ ਆਂਗੇ। ਅਤੇ ਇਸ ਸਮੇਂ ਜਾਨਵਰਾਂ ਦਾ ਖਾਸ ਕਰਕੇ ਧਿਆਨ ਰੱਖੋ, ਕਿਉਂਕਿ ਮੌਸਮ ਚੇਂਜ ਹੋ ਰਿਹਾ, ਮੌਸਮ ਚੇਂਜ ਦੇ ਹੋਣ ਦੇ ਨਾਲ ਇਹਨਾਂ 'ਚ ਕਾਫੀ ਜ਼ਿਆਦਾ ਜਿਹੜੀਆਂ ਬਿਮਾਰੀਆਂ ਆਉਂਦੀਆਂ ਨੇ। ਸੋ ਚੈਨਲ ਨੂੰ ਇਸੇ ਤਰ੍ਹਾਂ ਪਿਆਰ ਕਰਦੇ ਰਹੋ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ।